ਅਚਾਰੀ ਮਿਰਚਾਂ ਦਿਖਾਉਣੇ ਆ ਬਾਈ ਜੀ ਤੁਹਾਨੂੰ। ਆਹ ਕਲਰ ਦਿਖਾਉਣੇ ਆ ਪਹਿਲਾਂ ਤੁਹਾਨੂੰ, ਜਾਮਨੀ ਕਲਰ ਹੈ ਨਾ, ਦਿਖ ਰਿਹਾ ਸਾਰਾ ਆਹ ਵਾਲਾ। ਉਸ ਤੋਂ ਬਾਅਦ ਆਹ ਯੈਲੋ ਹੋ ਗਿਆ, ਯੈਲੋ ਤੋਂ ਬਾਅਦ ਰੈੱਡ ਆ ਗਿਆ, ਮਤਲਬ ਪੀਲਾ, ਪੀਲੇ ਤੋਂ ਬਾਅਦ ਲਾਲ ਆ ਗਿਆ। ਆਹ ਦਿਖਾਇਆ ਤੁਹਾਨੂੰ। ਤੇ ਬਸ ਇਹ ਪਛਾਣ ਆਪ ਕਰ ਲਿਓ, ਮਾਲੀ ਤੁਹਾਨੂੰ ਦਿਖਾ ਦਿੰਦਾ, ਕਰਿੰਦਾ ਬੰਦਾ ਜਿਹੜਾ। ਆਹ ਬੰਦਾ ਹੈ ਜਿਹਨੇ ਲਾਈਆਂ ਹੈ। ਇਹ ਦੂਰੋਂ ਲਿਆਇਆ ਹੋਵੇਗਾ ਬਾਈ, ਹਨਾ?
ਹਾਂ ਜੀ ਹਾਂ, ਦੂਰੋਂ ਲਿਆ।
ਹਾਂ, ਇਹ ਐ ਨਾ ਮਿਰਚਾਂ ਦਾ ਮਤਲਬ ਐ ਹੁੰਦਾ, ਇੱਕ ਤਾਂ ਹੁਣ ਮਿਰਚਾਂ ਹੁੰਦੀਆਂ ਐ ਸਿੱਧੀਆਂ ਡਿੱਗਦੀਆਂ ਹੁੰਦੀਆਂ, ਇਹ ਖੜਮੀਆਂ ਮਿਰਚਾਂ ਸਾਰੀਆਂ। ਕਲਰ ਇਹਦੇ ਵੱਖਰੇ ਵੱਖਰੇ ਐ। ਆਹ ਵਾਈਟ ਹੋਇਆ ਪਿਆ ਕਲਰ, ਵਾਈਟ ਤੋਂ ਜਾਮਣੀ ਬਣ ਜੂ। ਤੇ ਇੱਧਰ ਗੋਲ ਲੱਗੀਆਂ ਪਈਆਂ, ਆਹੀ ਗੁਲਾਈ ਦੇ ਵਿੱਚ ਹੈ। ਤੇ ਤੁਹਾਨੂੰ ਦਿਖਾ ਰਿਹਾ ਸੀ ਮਿਰਚਾਂ ਦੇ ਬੂਝੇ ਤਾਂ ਬਹੁਤ ਹੈ, ਪਰ ਲਿਆਂਦੇ ਦੂਰੋਂ ਆ ਇਹ। ਖੜਮੀ ਮਿਰਚ ਹੈ ਇਹ, ਸਿੱਧੀ ਖੜੀ ਹੈ। ਦੇਖੋ ਸਾਰੀਆਂ ਮਿਰਚਾਂ ਸਿੱਧੀਆਂ ਖੜੀਆਂ, ਤੇ ਦੂਸਰੀਆਂ ਨੇ ਐਂ ਹੋਣਾ ਸੀ, ਇਹਨਾਂ ਨੇ ਐਂ ਹੋਣਾ ਸੀ, ਜਿਵੇਂ ਹੁੰਦੀਆਂ ਟੇਢੀਆਂ ਸਾਰੀਆਂ ਹੁੰਦੀਆਂ, ਇਹ ਸਿੱਧੀਆਂ ਖੜਵਾਂ ਮਿਰਚਾਂ ਇਹ। ਆਹ ਦੇਖ ਲਓ, ਸਾਰੇ ਬੂਝੇ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਇੱਕ ਲੰਮੀਆਂ ਹੁੰਦੀਆਂ, ਗੋਲ ਜਿਹੀਆਂ ਹੋਈਆਂ ਪਈਆਂ।
ਆ ਪੀਲਾ ਰੰਗ ਪਤਾ
ਆਹ ਗਲਾਈ 'ਚ ਹੈ।
ਹੋ ਗਏ।
ਹੈਂ?
ਆ ਪੀਲਾ ਰੰਗ ਪਤਾ।
ਹਾਂ, ਪੀਲਾ ਹੈਗਾ। ਇਹ ਕਲਰ ਬਦਲ ਕੇ ਉਹ ਬਣਦੀਆਂ ਨਾ, ਕਈ ਬਣ ਗਈਆਂ। ਆਹ ਇਹ ਦੇਖ ਲਓ, ਗੁੱਛੇ ਦੇ ਗੁੱਛੇ ਹੀ ਲੱਗੇ ਪਏ ਆ, ਕਿੰਨੀਆਂ ਲੱਗੀਆਂ ਇਹ 'ਚ। ਆਹ ਸਾਰੀਆਂ ਇਕੱਠੀਆਂ ਹੀ ਲੱਗੀਆਂ ਪਈਆਂ ਇੱਕੇ ਥਾਂ ਤੇ, ਐਂ ਖੜੀਆਂ ਜਮਾਂ ਸਿੱਧੀਆਂ।